ਇਹਨਾਂ ਨੂੰ ਤੁਸੀਂ ਕਿਉਂ ਫੋਲੋ ਕਰਦੇ ਹੋ, ਕਿਉਂ ਤੁਸੀਂ ਲਾਈਕ ਕਰਦੇ ਹੋ? ਐਡੀਆਂ ਗੰਦੀਆਂ ਗੱਲਾਂ ਇਹ ਕਰਦੇ ਆ ਯਾਰ, ਤੁਸੀਂ ਮਾੜਾ ਮੋਟਾ ਤਾਂ ਸੋਚੋ, ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਫੋਲੋ ਕਰਦੇ ਹੋ। ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਆਹ ਇੱਕ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਪੇਜ ਦੇਖਦੇ ਪਏ ਹੋ ਨਾ, ਇਸ ਪੇਜ ਦਾ ਨਾਮ ਆ ਬਠਿੰਡੇ ਵਾਲੀ। ਅਸੀਂ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਤੁਸੀਂ ਇਸ ਤਰ੍ਹਾਂ ਦੇ ਪੇਜ ਤੇ ਸੋਸ਼ਲ ਮੀਡੀਆ ਤੇ ਜਿਹੜੇ ਗੰਦ ਪਾਉਂਦੇ ਆ, ਤੁਸੀਂ ਇਹਨਾਂ ਨੂੰ ਨੱਥ ਪਾ ਲਓ, ਤੇ ਨਹੀਂ ਫਿਰ ਅਸੀਂ ਆਪਦੇ ਵੱਲੋਂ ਕੋਈ ਬਣਦੀ ਕਾਰਵਾਈ ਕਰਾਂਗੇ ਠੋਕ ਕੇ, ਤੇ ਜਿਹੜਾ ਇਹ ਜ਼ਿੰਦਗੀ ਦੇ ਵਿੱਚ ਯਾਦ ਕਰਨਗੇ। ਇਹਨਾਂ ਨੇ ਇੰਨਾ ਕੁ ਜ਼ਿਆਦਾ ਗੰਦ ਪਾਇਆ ਨਾ, ਜੇ ਅੱਜ ਦੀ ਡੇਟ ਦੇ ਵਿੱਚ ਆਪਾਂ ਕਹੀਏ ਨਾ, ਸਭ ਤੋਂ ਜ਼ਿਆਦਾ ਗੰਦ ਇਹਨਾਂ ਨੇ ਪਾਇਆ ਤੇ ਜਿਹੜਾ ਕਿਤੇ ਸੁਣਿਆ ਧਰਿਆ ਨਹੀਂ ਜਾਂਦਾ। ਬਠਿੰਡੇ ਵਾਲੀ ਦੇ ਨਾਮ ਤੇ ਇਹ ਪੇਜ ਬਣਿਆ ਹੋਇਆ ਸੀ। ਬੜੀ ਸਰਚ ਕੀਤੀ, ਨਾ ਤਾਂ ਇਹਨਾਂ ਦਾ ਕੋਈ ਕੰਟੈਕਟ ਨੰਬਰ ਆ, ਬੜੇ ਅਸੀਂ ਮੈਸੇਜ ਕੀਤੇ ਹੋਰ ਆਈਡੀਆਂ ਤੋਂ, ਇਹਨਾਂ ਨੇ ਮੈਸੇਜ ਨਹੀਂ ਸੀਨ ਕੀਤੇ। ਸੋ ਇਸ ਕਰਕੇ ਏ ਆਈ ਦੇ ਨਾਲ ਇਹ ਵੀਡੀਓ ਬਣਾਉਂਦੇ ਆ ਤੇ ਇੱਕ ਸਿਆਣਾ ਬਿਆਣਾ ਬੰਦਾ ਨਾਲ, ਪਤਾ ਨਹੀਂ ਉਹ ਸ਼ਾਇਦ ਏ ਆਈ ਦੇ ਨਾਲ ਹੀ ਬਣਦੀਆਂ, ਸੁਣਨ ਦੇ ਵਿੱਚ ਆਇਆ, ਤੇ ਸਰਦਾਰ ਬੰਦਾ, ਉਹ ਸਰਦਾਰ ਬੰਦਾ ਬਣਾ ਕੇ ਏ ਆਈ ਦੇ ਨਾਲ ਇੰਨਾ ਕੁ ਜ਼ਿਆਦਾ ਉਹ ਗੰਦ ਬੋਲਦਾ ਜਿਹੜਾ ਕਿਤੇ ਸੁਣਿਆ ਧਰਿਆ ਨਹੀਂ ਜਾਂਦਾ। ਇੱਥੋਂ ਸਾਫ਼ ਕਲੀਅਰ ਹੁੰਦਾ ਵੀ ਇਹ ਸਿੱਖਾਂ ਨੂੰ, ਸਰਦਾਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਦੁੱਖ ਹੁੰਦਾ ਇਹ ਚੀਜ਼ ਚੀਜ਼ ਨੂੰ ਦੇਖ ਕੇ। ਤੇ ਮੈਂ ਆਪਦੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ, ਇਹਨਾਂ ਨੂੰ ਤੁਸੀਂ ਕਿਉਂ ਫੋਲੋ ਕਰਦੇ ਹੋ, ਕਿਉਂ ਤੁਸੀਂ ਲਾਈਕ ਕਰਦੇ ਹੋ? ਐਡੀਆਂ ਗੰਦੀਆਂ ਗੱਲਾਂ ਇਹ ਕਰਦੇ ਆ ਯਾਰ, ਤੁਸੀਂ ਮਾੜਾ ਮੋਟਾ ਤਾਂ ਸੋਚੋ, ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਫੋਲੋ ਕਰਦੇ ਹੋ। ਚੰਗੀ ਚੀਜ਼ ਕਿਤੇ ਤੁਹਾਡੇ ਅੱਗੇ ਆ ਜੇ, ਤੁਸੀਂ ਉਹਨੂੰ ਤਾਂ ਕਦੇ ਕੋਈ ਫੋਲੋ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਤੇ ਤੁਸੀਂ ਗੰਦ ਨੂੰ ਕਿਉਂ ਫੋਲੋ ਕਰਦੇ ਹੋ? ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਇਹਨਾਂ ਨੂੰ ਠੱਲ ਪਾ ਲਓ, ਇਹਨਾਂ ਤੇ ਬਣਦੀ ਕਾਰਵਾਈ ਕਰ ਦਿਓ। ਤੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਆ ਪੇਜ ਚਲਾਉਂਦੇ ਆ, ਪਤਾ ਨਹੀਂ ਇਹ ਕੋਈ ਕੁੜੀ ਚਲਾਉਂਦੀ ਆ ਪੇਜ ਕਿ ਮੁੰਡਾ ਚਲਾਉਂਦਾ, ਤੁਸੀਂ ਬਾਜ ਆ ਜਾਓ। ਜੇ ਸਾਨੂੰ ਪਤਾ ਲੱਗ ਗਿਆ ਨਾ ਤੁਸੀਂ ਕੌਣ ਹੋ, ਤੇ ਫਿਰ ਅਸੀਂ ਤੁਹਾਡੇ ਤੇ ਐਸੀ ਠੋਕ ਕੇ ਕਾਰਵਾਈ ਕਰਵਾਵਾਂਗੇ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਯਾਦ ਕਰੋਗੇ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਤੇ ਬਣਦੀ ਕਾਰਵਾਈ ਸਾਈਬਰ ਕ੍ਰਾਈਮ ਨੂੰ ਅਸੀਂ ਦਵਾਂਗੇ, ਬਠਿੰਡੇ ਪੁਲਿਸ ਪ੍ਰਸ਼ਾਸਨ ਨੂੰ, ਵੀ ਇਹਨਾਂ ਦਾ ਜਿਹੜਾ ਇਹ ਅਕਾਊਂਟ ਹੈ ਬੰਦ ਹੋਣਾ ਚਾਹੀਦਾ। ਸਾਡੇ ਨੌਜਵਾਨ ਜਦੋਂ ਇੰਸਟਾਗ੍ਰਾਮ ਖੋਲ੍ਹ ਕੇ ਦੇਖਦੇ ਆ, ਕਈ ਵਾਰੀ ਕੋਈ ਯਾਰ ਪਰਿਵਾਰ ਦੇ ਵਿੱਚ ਬੈਠਾ ਹੁੰਦਾ, ਐਡੀਆਂ ਗੰਦੀਆਂ ਇਹ ਗੱਲਾਂ ਕਰਦੇ ਆ ਤੇ ਜਿਹੜਾ ਕਿਤੇ ਸੁਣੀਆਂ ਧਰੀਆਂ ਨਹੀਂ ਜਾਂਦੀਆਂ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਗੰਦ ਪਾਉਂਦੇ ਆ, ਇਹਨਾਂ ਤੇ ਠੋਕ ਕੇ ਕਾਰਵਾਈ ਕਰੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।